ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕੱਲ ਮੌਸਮ ਜਿਹਾ ਖਰਾਬ ਸੀ, ਤਾਂ ਕਰਕੇ ਕੱਲ ਪਾਣੀ ਬੰਦ ਕਰਿਆ ਹੋਇਆ ਸੀਗਾ ਤੇ ਹੁਣ ਅੱਜ ਮੈਂ ਕਿਹਾ ਲਾ ਦਿਓ ਪਾਣੀ, ਹੁਣ ਮੌਸਮ ਸਹੀ ਹੋਈ ਹੋਵੇ, ਕਿਉਂਕਿ ਜਿਹੜੇ ਨਾ ਐਲ ਆਰ ਆਲੂ ਦੇ ਸਟੈਪ ਟੈਸਟ ਕਰਿਆ ਸੀਗਾ, ਉਹਦਾ ਸਾਈਜ਼ ਨਾ ਮੈਨੂੰ ਹਜੇ ਥੋੜਾ ਘੱਟ ਲੱਗਿਆ ਕਿ ਹਜੇ ਉਹ ਬੇਲ ਵੱਢਣ ਵਾਲਾ ਹੈ ਨਹੀਂਗਾ, ਤਾਂ ਕਰਕੇ ਉਹਨੂੰ ਮੈਂ ਕਿਹਾ ਪਾਣੀ ਲਾ ਦਈਏ ਯਾਰ ਇੱਕ। ਹੁਣ ਉਹਨੂੰ ਪਾਣੀ ਲਵਾਉਣਾ ਵਾ ਤੇ ਚੱਲੇ ਆ ਬੰਦੇ ਉੱਥੇ ਦੇਖਣ ਚੱਲੇ ਆ ਹੁਣ। ਤੇ ਫਾਰਮ ਤੇ ਚੱਲਦਾ ਆਪਣਾ ਕਲੀ ਕਰਨ ਦਾ ਕੰਮ, ਦੇਖ ਲਓ ਐਨ ਪੂਰਾ ਚਿੱਟਾ ਚਿੱਟਾ ਫਾਰਮ ਨਿਕਲਿਆ ਆ, ਪੂਰਾ ਵਧੀਆ ਸਾਫ ਸੁਥਰਾ ਹੋ ਗਿਆ ਸਾਰਾ ਫਾਰਮ। ਆਹ ਇਹ ਖੱਤੇ ਦੇ ਵਿੱਚ ਹੈਗਾ ਕਿ ਪਾਣੀ ਲਾਈਏ ਕਿ ਨਾ ਲਾਈਏ, ਕਿ ਦੋ ਚਿੱਟੀ ਆ। ਆਹ ਨੇ ਮਜਨੂੰ ਦੇਖ, ਆਹ ਬਟਨਾ ਮੱਲਾ ਦੇਖ, ਉੱਤੋਂ ਚਿੱਟੀ ਹੋਈ ਪਈ ਹੈ।
ऊपर तऽ छै इन्ने देखो तऽ जेने कुकुर नहीं गेलै ने नक्का जाके लेलके है इएह बात भेलै।
ਹੂੰ
दिल्ली छै बहुत
वो देखो तो
बहुत दिल्ली।
ਆਲੂ ਪੱਟ ਕੇ ਦੇਖਤੇ ਤਾਂ ਕਿੱਡਾ ਕੁ ਹੋਇਆ। ਆਲੂ ਦਾ ਸਾਈਜ਼ ਵੀ ਛੋਟਾ ਵਾ ਹਜੇ। ਹਜੇ ਜੇ ਇਹਨੂੰ ਆਪਾਂ ਖੜਾਉਨੇ ਆ ਤਾਂ ਨਾ ਫੇਰ ਇਹਨੇ ਸੋਕਾ ਮੰਨਣ ਲੱਗ ਜਾਣਾ, ਜਿਵੇਂ ਹੁਣ ਗਾਹਾਂ ਦਿਨ ਆਉਂਦੇ ਆ ਉਹਦੇ ਵੀ ਧੁੱਪ ਵਾਲੇ ਦਿਨ ਆ ਨਾ, ਤਾਂ ਕਰਕੇ ਮੈਂ ਗੱਲ ਕਰਦਾ ਕਿ ਪਾਣੀ ਲਾਈਏ ਜਾਂ ਕਿਵੇਂ ਹੋਰ ਘੱਟ। ਉਦਣ ਇਹਦਾ ਟੈਸਟ ਕਰਿਆ ਸੀ ਨਾ, ਛੇ ਕਿਲੋ ਆਇਆ ਸੀ। ਛੇ ਕਿਲੋ ਦਾ ਦੋ ਸੌ ਬੋਰੀ ਦਾ ਝਾੜ ਆਇਆ। ਦੋ ਸੌ ਬੋਰੀ ਦਾ ਝਾੜ ਥੋੜਾ ਸੀਗਾ ਕਿਉਂਕਿ ਸਾਈਜ਼ ਨਹੀਂ ਨਾ ਵੱਡਾ। ਮਤਲਬ ਦੇਖ, ਬਸ ਇਤਨਾ ਹੀ ਵੱਡਾ ਹੈ, इससे और बड़े हैं थोड़े बहुत, पर ज़्यादा बड़ा नहीं है साइज।
थोड़ा लेट बताई है।
हाँ,
एकरा में पानी दै छियै फेर पानी
इसको उखाड़, इसको उखाड़, ये ਜਾਂ ਤਾਂ ਬੇਲ ਫੜ ਕੇ ਖਿੱਚਣਾ, ਬੇਲ ਫੜ ਕੇ ਖਿੱਚ। हाँ हाँ, देख देख, है सारा एक जैसा, बिल्कुल एक जैसा आलू है, ना तो गोली है ना कुछ और है, पर
भए
बीच बीच के हिसाब
बड़ा नहीं है, नहीं बड़ा नहीं है, जिसने बोरी भरनी है वो नहीं है।
बीच बीच के साथ छी।
हाँ, ਹੋਰ ਥੱਲੇ ਪੱਟੀ, ਥੱਲੇ ਹੈ ਮੋਟਾ ਆਲੂ।
बस इएह सब।
हाँ, बस वही है ना, एक ही साइज है बस।
वएह साथ।
देख, सारा आलू है पर एक ही साइज है।
ई अखनियो दस दिन रही तऽ दस दिन के बाद भए जेतै। जो जो हाँ
दस दिन तो रहेगा, पर दस दिन में मजनू खत्ता बहुत सूख जाएगा, ये बात है।
तऽ अखनियो गुलठी तऽ बनिए गेल छै।
नीचे से बनता है ना, ऊपर से नहीं ना बनता। ਉਹ ਉਹ ਜਿਵੇਂ ਉਹ ਖੱਤਾ ਵਾ, ਉਹ ਗਿੱਲਾ ਲੱਗਦਾ, ਜਿਵੇਂ ਉਹ ਡੇਢ ਕਿੱਲਾ ਹੋ ਗਿਆ, ਉਹ ਤਿੰਨ ਕਿੱਲਾ, ਉਹ ਵੀ ਗਿੱਲਾ ਹੀ ਲੱਗਦਾ ਮੈਨੂੰ। ਇਹੀ ਪਹਿਲਾਂ ਪਾਣੀ ਇਹ ਚਲਾਇਆ ਸੀ ਆਪਾਂ।
हाँ, पहले पानी इसी में लगा, उसके बाद डेढ़ किलो।
ਹਾਂ, ਡੇਢ ਕਿੱਲੇ ਨੂੰ ਚਾਹੇ ਛੱਡ ਸਕਦੇ ਆ, ਪਰ ਮੀਂਹ ਵਾਂਗੂ ਡਿੱਗਦੀ ਆ ਧੁੰਦ ਕਿ ਸਾਰੇ ਖੱਤੇ ਦੇ ਵਿੱਚ ਗੇੜਾ ਦਿੱਤਾ ਵੀ ਕਿਵੇਂ ਕਰੀਏ ਪਾਣੀ ਦਾ।
ਪਾਣੀ ਉਹ ਪਰਲੇ ਪੱਟੇ 'ਚ ਵੱਡੇ 'ਚ, ਉਹ ਸੱਤ ਸਾਢੇ ਸੱਤ ਕਿੱਲਿਆਂ ਦਾ ਘੇਰਾ ਵਾ, ਉਹ 'ਚ ਲਵਾਈ ਦੇਣਾ ਪਾਣੀ। ਤੇ ਆਹ ਤਿੰਨ ਕਿੱਲੇ ਇੱਕ ਤੇ ਡੇਢ ਕਿੱਲੇ ਇੱਕ ਇਹ ਫਟੇ ਪੱਟੇ ਛੱਡ ਦੇਣੇ ਆ, ਕਿਉਂਕਿ ਇਹ ਹੈਗੇ ਆ ਗਿੱਲੇ ਪੂਰੇ, ਬਾਕੀਆਂ 'ਚ ਲਵਾਈ ਦਿੰਨੇ ਆ, ਕੋਈ ਗੱਲ ਨਹੀਂ, ਦੇਖੀ ਜਾਊ, ਥੋੜ੍ਹੀ ਜਿਹੀ ਲੇਟ ਵੱਢੀ ਜਾਊ ਬੇਲ। ਤੇ ਸਪਰੇਅ ਤੇ ਤੇਲੇ ਦੀਆਂ ਕਰ ਦਾਂਗੇ, ਦੋ ਕਰਨੀਆਂ ਪੈਣ ਦੋ ਕਰ ਦਾਂਗੇ, ਪਰ ਪਾਣੀ ਲਾਉਣਾ ਵੀ ਜ਼ਰੂਰੀ ਹੈ, ਕਿਉਂਕਿ ਹੁਣ ਜੇ ਨੈੱਟ ਦੇ ਹਿਸਾਬ ਨਾਲ ਦੇਖਦੇ ਆ ਤਾਂ ਬਸ ਹੁਣ ਇਸ ਹੁਣ ਤੋਂ ਬਾਅਦ ਤਾਂ ਮੌਸਮ ਬਿਲਕੁਲ ਸਾਫ਼ ਦਿਖਾਉਂਦਾ ਤੇ ਗਰਮੀ ਵੱਧ ਰਹੀ ਹੈ ਕਿ ਵੱਧ ਤੋਂ ਵੱਧ ਇੱਕੀ ਵੀਹ ਇੱਕੀ ਟੈਂਪਰੇਚਰ ਪਹੁੰਚ ਰਿਹਾ ਵਾ। ਤੇ ਜੇ ਹੁਣ ਵੀਹ ਇੱਕੀ ਟੈਂਪਰੇਚਰ ਪਹੁੰਚ ਗਿਆ ਤਾਂ ਫਿਰ ਖੱਤੇ ਸੁੱਕ ਜਾਣਾ, ਫਿਰ ਆਲੂਆਂ ਨੂੰ ਲੋੜ ਹੀ ਆ ਪਾਣੀ ਦੀ। ਤੇ ਉਹਦੇ ਚੱਕਰ 'ਚ ਮੈਂ ਕਿਹਾ ਲਾ ਦਿਓ ਪਾਣੀ, ਇੱਥੇ ਲਾਤਾ ਤੇ ਉੱਧਰ ਵੀ ਚੱਲਦੀਆਂ ਨੇ ਹਿਮਾਲਣੀ ਵਗੈਰਾ ਨੂੰ ਮੋਟਰ। ਜਿਹੜਾ ਲੇਟ ਵਾਲਾ ਆਲੂ ਸੀਗਾ, ਪਖਰਾਜ ਸੀਗਾ ਆਪਣਾ ਲੇਟ ਵਾਲਾ, ਜਾਣੀ ਕਿ ਜਿਹਨੂੰ ਲੱਗਣ ਵਾਲਾ ਸੀ ਪਾਣੀ, ਉਹਨਾਂ ਨੂੰ ਲਾਇਆ। ਤੇ ਹੋਰ ਵੀ ਜਿੱਥੇ ਜਿੱਥੇ ਹੈਗਾ ਲੱਗਣ ਵਾਲਾ ਲੋੜ, ਕਰੋਡਾਂ ਨੂੰ ਵੀ ਲਾਇਆ ਵਾ, ਤੇ ਜਿੱਥੇ ਜਿੱਥੇ ਲੋੜ ਆ ਉੱਥੇ ਪਾਣੀ ਚਲਾਇਆ ਹੋਇਆ ਵਾ। ਤੁਸੀਂ ਵੀ ਸਾਰੇ ਜਾਣੇ ਵੀਰ ਆਪਦਾ ਦੇਖੋ, ਜਿੱਥੇ ਜਿੱਥੇ ਲੋੜ ਆ ਪਾਣੀ ਦੀ, ਪਾਣੀ ਸ਼ੁਰੂ ਕਰ ਦਿਓ। ਤੇ ਰਹੀ ਗੱਲ ਕੰਬਾਈਨ ਦੀ, ਕੰਬਾਈਨ ਦੀ ਵੀਰੇ ਮੈਨੂੰ ਕੱਲ੍ਹ ਵੀਰਾਂ ਦੇ ਫੋਨ ਵੀ ਆਏ ਸੀਗੇ, ਮੈਸੇਜ ਵੀ ਆਏ ਹਨ ਇੰਸਟਾਗ੍ਰਾਮ ਤੇ ਵੀ, ਵੀਰੇ ਕਿਵੇਂ ਵੀਰੇ ਦੇਖੋ ਮੰਗਦੇ ਬੱਤੀ ਲੱਖ ਰੁਪਏ ਆ, ਤੇ ਜਦੋਂ ਆਪਾਂ ਬੈਠ ਕੇ ਡੀਲ ਉਹਨਾਂ ਨਾਲ ਹੋਊਗੀ ਤੁਹਾਡੀ ਤਾਂ ਉਹਦੇ ਵਿੱਚ ਘੱਟ ਵੀ ਜਾਣਗੇ, ਠੀਕ ਨੇ ਵੀਰੇ। ਦੇਖੋ ਮੈਨੂੰ ਉਹਨਾਂ ਤੋਂ ਕੋਈ ਪੈਸੇ ਤਾਂ ਮਿਲਣੇ ਨਹੀਂ ਕਿ ਮੈਂ ਉਹਨਾਂ ਦੀ ਮਸ਼ਹੂਰੀ ਜਾਂ ਨਹੀਂ, ਆਪਾਂ ਨੂੰ ਵੀਰੇ ਇਹ ਗੱਲ ਨਹੀਂ ਹੈਗੀ ਵੀਰੇ। ਮਸ਼ੀਨ ਨਾ ਜੇ ਜਾਣੀ ਕਿ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਜਿਵੇਂ ਮੈਂ ਕਿਸੇ ਵੀ ਕੰਪਨੀ ਨੂੰ ਜਾਂ ਕਿਸੇ ਦੀ ਨੂੰ ਵੀ ਮਸ਼ੀਨ ਨੂੰ ਕੋਈ ਮਾੜਾ ਨਹੀਂ ਕਹਿ ਰਿਹਾ, ਸਾਰੀਆਂ ਮਸ਼ੀਨਾਂ ਆਪਦੇ ਆਪਦੀ ਜਗ੍ਹਾ ਵਧੀਆ, ਜਿਹੜੇ ਵੀਰ ਨੇ ਜਿਹਦੇ ਤੇ ਪੈਸੇ ਲਾਏ ਆ ਉਹਦੇ ਲਈ ਉਹ ਰਾਣੀ ਮਸ਼ੀਨ ਆ, ਠੀਕ ਨਹੀਂ, ਚਾਹੇ ਉਹ ਜਿਹੜੀ ਮਰਜ਼ੀ ਆ, ਚਾਹੇ ਆਪਾਂ ਪੁਰਾਣੀ ਲਈਏ, ਚਾਹੇ ਆਪਾਂ ਨਵੀਂ ਲਈਏ, ਚਾਹੇ ਜਿਹੜੀ ਮਸ਼ੀਨ ਵੀ ਆਪਾਂ ਕੰਬਾਈਨ ਲੈਂਦੇ ਆ, ਚਾਹੇ ਜਿਹੜੀ ਮਰਜ਼ੀ ਲੈ ਲਈਏ, ਉਹ ਆਪਣੇ ਲਈ ਵੀਰੇ ਰਾਣੀ ਹੋਈ ਆ, ਠੀਕ ਨਹੀਂ। ਜਿਹਤੇ ਆਪਣੇ ਪੈਸੇ ਲੱਗ ਗਏ, ਜਿਹੜੀ ਚੀਜ਼ ਦੇ ਵੀ ਆਪਾਂ ਪੈਸੇ ਲੱਗ ਗਏ, ਚਾਹੇ ਮਸ਼ੀਨ ਛੱਡ ਵੀਰੇ ਸਾਈਕਲ ਲੈਂਦੇ ਆ, ਸਾਈਕਲ ਤੇ ਵੀ ਆਪਣਾ ਉਹ ਆਪਣਾ ਵਧੀਆ ਹੀ ਹੁੰਦਾ ਕਿ ਹਾਂ ਬਈ ਸਾਡੇ ਲਈ ਤਾਂ ਇਹੀ ਵਧੀਆ, ਜਿਹੜੀ ਚੀਜ਼ ਤੇ ਵੀ ਆਪਾਂ ਪੈਸੇ ਲੈ ਲਿਆ ਲਾ ਲਏ ਉਹ ਆਪਣੇ ਲਈ ਸੋਨਾ ਹੀ ਬਣ ਜਾਂਦੀ ਹੈ, ਠੀਕ ਹੈ ਨਾ, ਚਾਹੇ ਕੁਛ ਵੀ। ਤੇ ਉਹੀ ਗੱਲ ਹੁੰਦੀ ਹੈ ਵੀਰੇ ਵੀ ਜਿਹੜੀ ਜਿਹੜੀ ਬੰਦੇ ਦੀ ਚੁਆਇਸ ਆ ਆਪਾਂ ਉਹੀ ਲਵੋ, ਠੀਕ ਆ। ਮੈਂ ਇਹ ਨਹੀਂ ਕਹਿੰਦਾ ਕਿ ਦੋਨੇ ਹਾਲੈਂਡ ਲਵੋ, ਹਾਂ ਹਾਲੈਂਡ ਦੇ ਵਿੱਚ ਜੋ ਗੱਲਾਂ ਨੇ ਉਹ ਮੈਂ ਤੁਹਾਨੂੰ ਇੱਕ ਜਾਣੀ ਕਿ ਦੱਸ ਦਿੰਦਾ ਕਿ ਦੇਖੋ ਵੀਰੇ, ਉਹਨਾਂ ਨੇ ਨਾ ਹੁਣ ਚਾਰ ਪੰਜ ਜਗ੍ਹਾ ਤੇ ਆਪਣੇ ਚਾਰ ਜਗ੍ਹਾ ਪੰਜਾਬ ਦੇ ਵਿੱਚ ਚਾਰ ਜਗ੍ਹਾ ਹੱਬ ਖੋਲ੍ਹਿਆ, ਨਵਾਂ ਸ਼ਹਿਰ, ਜਲੰਧਰ, ਮੋਗਾ ਤੇ ਇੱਕ ਉਹਨਾਂ ਨੇ ਹੋਰ ਇੱਧਰ ਬਰਨਾ ਇੱਧਰ ਨੂੰ ਖੋਲ੍ਹਿਆ ਵਾ, ਮੈਨੂੰ ਉਹਦਾ ਪ੍ਰੋਪਰ ਨਹੀਂ ਪਤਾ। ਤੇ ਯਾਨੀ ਕਿ ਹੱਬ ਖੋਲੀ ਆ, ਉਹ ਕੰਪਨੀ ਇੰਨੀਆਂ ਸਪੇਅਰ ਪਾਰਟ ਰੱਖੇ ਜਾਣਗੇ ਕਿ ਨਾ ਕਿ ਡੀਲਰਾਂ ਦੀਆਂ ਕਿ ਤੁਹਾਨੂੰ ਡੀਲਰ। ਵੀਰੇ ਦੇਖੋ, ਸਾਨੂੰ ਕਦੇ ਕੋਈ ਕੰਪਲੇਂਟ ਨਹੀਂ ਆਉਣ ਦਿੱਤੀ ਇਹਨਾਂ ਨੇ। ਜੇ ਕੋਈ ਸਾਰਾ ਮੰਗਵਾ ਕੇ ਦਿੰਦੇ ਆ ਸਪੇਅਰ ਪਾਰਟ, ਕੋਈ ਵੀ ਦਿੱਕਤ ਨਹੀਂ ਆਉਂਦੀ। ਪਰ ਹਾਂ, ਸਰਵਿਸ ਬਹੁਤ ਆ ਵੀਰੇ। ਤੁਸੀਂ ਬੰਦ ਫੋਨ ਕਰੋ, ਬੰਦਾ ਤੁਹਾਡੇ ਕੋਲੇ ਯਾਰ ਵੀਰੇ ਹਾਜ਼ਰ ਹੁੰਦਾ। ਹੁਣ ਨਾ ਹੁਣ ਦੇਖੋ ਗ੍ਰੈਮੇ ਦੀ ਮਸ਼ੀਨ ਆ, ਜਦੋਂ ਗ੍ਰੈਮੇ ਦੀ ਮਸ਼ੀਨ ਆਈ ਸੀ ਉਦੋਂ ਸਾਰੇ ਕਹਿੰਦੇ ਸੀ ਯਾਰ ਕੀ ਲੈਣੀ ਆ ਇਹ, ਛੱਡੋ ਪਰਾਂ, ਇੰਨੀ ਮਹਿੰਗੀ ਆ ਜਾਂ ਇੱਦਾਂ। ਫਿਰ ਦੇਖ ਲਓ ਹੁਣ ਸਾਰੇ ਗ੍ਰੈਮੇ ਨੂੰ ਜਾ ਰਹੇ ਆ। ਜਦੋਂ ਦੋ ਹਜ਼ਾਰ ਚੌਦਾਂ ਪੰਦਰਾਂ ਚ ਅਸੀਂ ਲਈ ਸੀ ਮਸ਼ੀਨ, ਉਦੋਂ ਸਾਨੂੰ ਸਾਰੇ ਕਹਿੰਦੇ ਸੀ ਯਾਰ ਇੰਨੇ ਰੁਪਈਏ ਲਾਤੇ ਤੁਸੀਂ ਮਸ਼ੀਨ ਤੇ। ਪਰ ਹਾਂ ਵੀਰੇ, ਉਹਨੇ ਆਪਦਾ ਮੁੱਲ ਮੋੜਦੀ ਆ, ਕਿਉਂਕਿ ਯਾਰ ਵੀਰੇ ਚੱਲਦੀ ਆ, ਕੋਈ ਹੁੰਦਾ ਹੀ ਨਹੀਂ ਕੁਛ। ਹੁਣ ਦੂਜੀਆਂ ਮਸ਼ੀਨਾਂ ਤੇ ਕਦੀ ਕੁਛ ਹੋ ਜਾਂਦਾ, ਕਦੀ ਕੁਛ ਹੋ ਜਾਂਦਾ, ਪਰ ਉਹਨੂੰ ਕੁਛ ਹੁੰਦਾ ਹੀ ਨਹੀਂ ਵੀਰੇ, ਠੀਕ ਨਹੀਂ। ਬੰਦੇ ਸੀਜ਼ਨ ਮੁੱਕਦਾ ਵਾ, ਸੀਜ਼ਨ ਤੋਂ ਬਾਅਦ ਲਿਖ ਕੇ ਲੈ ਜਾਂਦੇ ਆ ਸਮਾਨ ਵੀ ਆਹ ਚੀਜ਼ਾਂ ਪਾਉਣੀਆਂ ਨੇ, ਤੇ ਉਦੋਂ ਜਦੋਂ ਸੀਜ਼ਨ ਸ਼ੁਰੂ ਹੋਣਾ ਉਦੋਂ ਮਹੀਨਾ ਪਹਿਲਾਂ ਰਿਪੇਅਰ ਕਰ ਜਾਂਦੇ ਆ। ਦੱਸੋ ਉਹਦੇ ਕੀ ਉਹ ਕੋਈ ਨਾ ਕਿਤੇ ਲੈ ਕੇ ਜਾਣੀ ਨਾ ਵਾਸਤਾ, ਹਨਾ। ਇਹ ਚੀਜ਼ਾਂ ਦੇ ਤਾਂ ਬੈਨੀਫਿਟ ਹੈਗੇ ਆ ਨਾ ਵੀਰੇ ਕਿ ਕੰਪਨੀ ਦੇ। ਹੁਣ ਦੇਖੋ ਜਿਵੇਂ ਇੰਨੇ ਸਾਲਾਂ ਤੋਂ ਆਪਾਂ ਕੰਬਾਈਨ ਜਮ੍ਹਾਂ ਨਹੀਂ ਖੋਲੀ, ਹਨਾ, ਤੇ ਐਤਕੀ ਉਹ ਕਹਿੰਦੇ ਸੀ ਵੀ ਐਤਕੀ ਵੀ ਜਿਹੜਾ ਜਿਹੜਾ ਚੀਜ਼ ਖੁੱਲ ਕੇ ਦੇਖਾਂਗੇ, ਪਰ ਐਤਕੀ ਵੀ ਮੈਨੂੰ ਲੱਗਦਾ ਨਹੀਂ, ਤੁਹਾਨੂੰ ਮੈਂ ਦਿਖਾਊਂਗਾ ਵੀਰੇ ਜਿਹੜੀ ਸਾਰੀ ਜਦੋਂ ਹੋਊਗੀ ਸਾਰੀ ਖੋਲ ਕੇ ਦਿਖਾਵਾਂਗੇ ਨਾਲ ਦੀ ਨਾਲ। ਤੇ ਜਦੋਂ ਹੁਣ ਉਹ ਕਰਿਆ ਆਪਣਾ ਖੋਲ ਕੇ ਕਰ ਕਰਾਂਗੇ ਹਨਾ, ਫਿਰ ਤੁਹਾਨੂੰ ਪਤਾ ਲੱਗ ਜੂ, ਤੁਹਾਡੇ ਮੂਹਰੇ ਦਿਖਾਊਂਗਾ ਵੀਰੇ ਮੈਂ, ਦੇਖ ਲਿਓ ਸਾਰਾ ਕੁਝ ਸਮਾਨ ਹਨਾ। ਤੇ ਹੁਣ ਉਹ ਵੀਰੇ ਆਏ ਸੀ, ਸਾਰਾ ਸਮਾਨ ਨੋਟ ਕਰਕੇ ਲੈ ਗਏ ਵੀ ਆਹ ਆਹ ਚੀਜ਼ ਆਪਾਂ ਪਾਉਣੀ ਹੈ, ਜਿਹੜੀਆਂ ਚੀਜ਼ਾਂ ਮੈਂ ਵੀ ਬੈਲਟਾਂ ਵੀ ਥੋੜੀਆਂ ਜਿਹੀਆਂ ਵੱਧ ਮੰਗਾ ਲਈਆਂ ਤੇ ਸਾਰਾ ਕੁਝ ਮੰਗਾਇਆ ਹਨਾ। ਤੇ ਹਾਂ ਉਹਨਾਂ ਨੇ ਨਾ ਹੁਣ ਪਚਵੰਜਾ ਪਤਾ ਨਹੀਂ ਸਤਵੰਜਾ ਆਈਟਮਾਂ ਦਾ, ਜਿਹੜੀਆਂ ਮੇਨ ਆਈਟਮਾਂ ਨੇ ਉਹਨਾਂ ਦੀ ਸਪੇਅਰ ਪਾਰਟ ਵੀ ਬਹੁਤ ਸਸਤੇ ਕਰਤੇ ਆ। ਜਿਹੜਾ ਸਪੇਅਰ ਪਾਰਟ ਵੀਹ ਹਜ਼ਾਰ ਦਾ ਸੀ ਉਹ ਦਸ ਹਜ਼ਾਰ ਦਾ ਹੋ ਗਿਆ, ਜਿਹੜਾ ਜਿਹੜੀ ਬੈਲਟ ਅੱਠ ਹਜ਼ਾਰ ਦੀ ਸੀ ਉਹ ਚਾਰ ਹਜ਼ਾਰ ਤਿੰਨ ਹਜ਼ਾਰ ਦੀ ਹੋ ਗਈ। ਇਦਾਂ ਕਾਫੀ ਸਪੇਅਰ ਪਾਰਟ ਦੇ ਵਿੱਚ ਉਹਨਾਂ ਨੇ ਸਸਤੇ ਵੀ ਕਰੇ ਆ। ਕੁਆਲਿਟੀ ਨਹੀਂ ਘਟਾਈ, ਕੁਆਲਿਟੀ ਉਹੀ ਆ, ਤੇ ਪਰ ਸਪੇਅਰ ਪਾਰਟ ਦੇ ਵਿੱਚ ਉਹਨਾਂ ਨੇ ਥੋੜ੍ਹੇ ਜਿਹੇ ਘੱਟ ਕਰਿਆ। ਪਰ ਗੱਲ ਇਹ ਆ ਨਾ ਵੀਰੇ, ਜਿਹੜਾ ਹੁਣ ਇਹਨਾਂ ਦਾ ਸਪੇਅਰ ਪਾਰਟ ਪਾਉਂਦੇ ਵੀਰੇ ਉਹ ਚੱਲਦਾ ਬਹੁਤ ਲੰਬਾ। ਹੁਣ ਮੈਂ ਤੁਹਾਨੂੰ ਬਲੇਡ ਦੀ ਐਗਜ਼ਾਮਪਲ ਦੇ ਦਿੰਦਾ, ਦੋ ਹਜ਼ਾਰ ਇੱਕੀ ਮਾਡਲ ਤੋਂ ਲੈ ਕੇ ਹੁਣ ਤੱਕ ਵੀਰੇ ਝੋਨੇ ਦੇ ਅੱਧ ਸੀਜ਼ਨ ਤੱਕ ਆਪਣੇ ਪੁਰਾ ਉਹੀ ਬਲੇਡ ਚੱਲੇ ਜੋ ਪਹਿਲਾਂ ਦੇ ਲੱਗੇ ਹੋਏ ਸੀ, ਠੀਕ ਨੀ। ਇਹਨਾਂ ਦਾ ਬਲੇਡ ਬਾਹਠ ਰੁਪਏ ਦਾ ਤੇ ਦੂਜਾ ਜੇ ਸ਼ਾਰਪ ਦਾ ਬਲੇਡ ਲੈਂਦੇ ਆ ਉਹ ਅਠੱਤੀ ਰੁਪਏ ਦਾ, ਠੀਕ ਹੈ। ਤੇ ਪਰ ਸ਼ਾਰਪ ਦੇ ਬਲੇਡ ਦੇ ਵਿੱਚ ਥੋੜਾ ਫਰਕ ਹੁੰਦਾ, ਉਹ ਪਤਲਾ ਹੁੰਦਾ, ਇਹ ਮੋਟਾ ਬਹੁਤ ਜ਼ਿਆਦਾ ਹੈ ਹਨਾ। ਵੀਰੇ ਬਲੇਡ ਕਦੀ ਟੁੱਟਿਆ ਤੱਕ ਵੀ ਨਹੀਂ ਆਪਣਾ। ਤੇ ਹੁਣ ਐਤਕੀ ਬਲੇਡ ਸਾਰੇ ਚੇਂਜ ਕਰੇ ਸੀ ਤੇ ਪੁਰਾਣੇ ਜਿਹੜੇ ਬਲੇਡ ਆ ਉਹ ਸਾਰੇ ਦੇ ਸਾਰੇ ਪਏ ਆ ਸੇਮ, ਤੁਸੀਂ ਦੇਖ ਵੀ ਸਕਦੇ ਹੋ, ਠੀਕ ਨੀ। ਤੇ ਜਿਹੜੀਆਂ ਹੁਣ ਦੂਜੀਆਂ ਮਸ਼ੀਨਾਂ ਨੇ ਵੀਰੇ, ਉਹਨਾਂ ਦੇ ਹਰੇਕ ਸੀਜ਼ਨ ਬਲੇਡ ਚੇਂਜ ਕਰਨੇ ਪੈਂਦੇ ਆ। ਝੋਨੇ ਦੇ ਵਿੱਚ ਦੋ ਦੋ ਸਟਿੱਪਾਂ ਰੱਖਣੀਆਂ ਪੈਂਦੀਆਂ ਕਿ ਜੇ ਡਿੱਗਿਆ ਝੋਨਾ ਆ ਗਿਆ ਤਾਂ ਚੱਲਦਾ ਰਹਿੰਦਾ, ਤਾਂ ਇੱਕ ਚੇਂਜ ਕਰਨਾ ਹੀ ਪੈਂਦਾ ਵਾ। ਕਣਕ ਦੇ ਵਿੱਚ ਵੀ ਇਦਾਂ ਹੀ ਚੱਲਦਾ ਵਾ। ਤੇ ਇਹਦੇ ਕੋਲ ਸਾਡੇ ਕੋਲ ਦੋਨੇ ਮਸ਼ੀਨਾਂ ਦੀਆਂ ਸਟਿੱਪਾਂ ਨੇ, ਦੋਨੇ ਮਸ਼ੀਨਾਂ ਦੀਆਂ ਸਟਿੱਪਾਂ ਅੱਡ ਅੱਡ ਪਈਆਂ ਨੇ ਉਵੇਂ ਖਾਲੀ ਦੀਆਂ ਖਾਲੀ, ਯੂਜ਼ ਵੀ ਨਹੀਂ ਕੀਤੀਆਂ।
ਤੇ ਜਿੰਨੀ ਕੁ ਇਹ ਮਸ਼ੀਨ ਮਹਿੰਗੀ ਆ ਨਾ ਵੀਰੇ, ਕਿ ਉਹ ਜਿੰਨੀ ਕੁ ਮਸ਼ੀਨ ਇਹ ਮਹਿੰਗੀ ਆ ਵੀਰੇ, ਉਨਾ ਕੁ ਉਦੋਂ ਵੱਧ ਤੁਹਾਡਾ ਸਪੇਅਰ ਪਾਰਟ ਦੇ ਵਿੱਚ ਜਾਂ ਸਰਵਿਸਾਂ ਦੇ ਵਿੱਚ ਤੁਹਾਡੇ ਬੈਨੀਫਿਟ ਹੋ ਜਾਂਦੇ ਆ, ਕਿ ਤੁਸੀਂ ਹਰੇਕ ਸਾਲ ਮਸ਼ੀਨ ਨਹੀਂ ਖੋਲਣੀ, ਤੁਸੀਂ ਆਰਾਮ ਨਾਲ ਗਰੀਸ ਦੇ ਕੇ ਵੀਰੇ ਦੋ ਇੱਕ ਜਾਂ ਦੋ ਗਰੀਸ ਗੰਨਾਂ ਭਰ ਕੇ ਰੱਖ ਲਓ, ਸਾਰੇ ਸੀਜ਼ਨ ਉਹੀ ਨਹੀਂ ਮੁੱਕਦੀਆਂ, ਠੀਕ ਨੀ। ਤੇ ਪਤਾ ਕੀ ਹੈ ਵੀਰੇ, ਜਿੰਨਾ ਚਿਰ ਕੋਈ ਮਸ਼ੀਨ ਨੂੰ ਲੈ ਕੇ ਚਲਾਉਂਦਾ ਨਹੀਂ ਵੀਰੇ, ਉਨਾ ਚਿਰ ਆਪਾਂ ਐਕਸਪੀਰੀਅੰਸ ਨਹੀਂ ਕਰ ਸਕਦੇ, ਠੀਕ ਨੀ। ਤੇ ਆਪਾਂ ਨੂੰ ਨਹੀਂ ਪਤਾ ਲੱਗਦਾ ਕਿਸੇ ਦੀਆਂ ਗੱਲਾਂ ਤੇ। ਹੁਣ ਜਿਵੇਂ ਮੈਂ ਤੁਹਾਨੂੰ ਕਹੀ ਜਾਵਾਂ, ਤੁਸੀਂ ਮੇਰੀਆਂ ਗੱਲਾਂ ਤੇ ਯਕੀਨ ਨਹੀਂ ਕਰ ਸਕਦੇ, ਠੀਕ ਨੀ, ਕਿਉਂਕਿ ਜਿੰਨਾ ਚਿਰ ਤੁਸੀਂ ਆਪ ਨਹੀਂ ਵਰਤਣਾ ਵੀਰੇ, ਉਨਾ ਚਿਰ ਤੁਹਾਨੂੰ ਤਸੱਲੀ ਨਹੀਂ ਹੋਣੀ। ਤਸੱਲੀ ਉਦੋਂ ਹੀ ਹੋਣੀ ਹੈ ਜਦੋਂ ਤੁਸੀਂ ਆਪ ਵਰਤੋਗੇ, ਤੁਹਾਨੂੰ ਆਪ ਦੇ ਵਰਤੇ ਤੇ ਹੀ ਪਤਾ ਲੱਗਣਾ ਵੀਰੇ। ਜਿਹੜਾ ਵੀਰ ਵੀ ਮੇਰਾ ਵੀਰ ਲੈਣਾ ਚਾਹੁੰਦਾ ਮਸ਼ੀਨ ਤੇ, ਪਰ ਮੈਂ ਤਾਂ ਇਹੀ ਰਾਏ ਦਊਂਗਾ ਕਿ ਜੇ ਕਿਸੇ ਵੀਰ ਨੇ ਮਸ਼ੀਨ ਇਹ ਲੈਣੀ ਆ, ਲਿਓ ਡਬਲ ਥ੍ਰੈਸ਼ਰ ਹੀ, ਠੀਕ ਨੀ, ਕਿਉਂਕਿ ਵੀਰੇ ਬਹੁਤ ਬੈਨੀਫਿਟ ਆ ਉਹਦੇ, ਕਿ ਲਿਓ ਉਹੀ। ਤੇ ਉਹ ਜੇ ਕਿਸੇ ਵੀਰ ਨੇ ਪੈਸੇ ਘੱਟ ਲਾਉਣੇ ਆ, ਉਹ ਇਹ ਲੈ ਸਕਦਾ, ਪਰ ਮੇਰੇ ਖਿਆਲ 'ਚ ਤਾਂ ਉਹੀ ਵਧੀਆ ਵਾ, ਥੋੜੇ ਜਿਹੇ ਪੈਸਿਆਂ ਖਾਤਰ ਕੋਈ ਨਾ ਕਾਹਨੂੰ ਆਪਾਂ ਜੇ। ਤੇ ਵੀਰੇ ਆਰਾਮਦਾਰੀ ਰਹੋਗੇ, ਠੀਕ ਹੈ ਨਾ। ਮੈਂ ਮੇਰਾ ਫਰੈਂਡ ਆ ਜੋਤ, ਕਢਾਣੀ ਤੋਂ ਆ ਉਹ ਮੁੰਡਾ, ਤੇ ਤੂੰ ਦੇਖ ਲਓ ਉਹ ਵਕੀਲ ਆ ਵੀਰ, ਤੇ ਉਹ ਖੇਤੀ ਕਰਦਾ ਵਾ ਹਨਾ। ਤੇ ਉਹਨੇ ਉਹ ਪਹਿਲਾਂ ਮਸ਼ੀਨ ਲੈਣ ਲੱਗਿਆ ਸੀ, ਪੁਰਾਣੀ ਮਸ਼ੀਨ ਲੈਂਦਾ ਸੀ ਹਨਾ, ਕਿ ਉਹਦੇ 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 ਹੀ ਵੜਦੀ ਹੁੰਦੀ ਸੀ। ਅੱਠ ਕੀ ਨੌ ਲੱਖ ਰੁਪਏ ਦੀ ਉਹਨੂੰ ਮਸ਼ੀਨ ਮਿਲਦੀ ਸੀ। ਉਹਨੇ ਮੈਨੂੰ ਫੋਟੋਆਂ ਭੇਜੀਆਂ, ਕਹਿੰਦਾ ਵੀਰਾ ਮੈਂ ਮਸ਼ੀਨ ਲੈਣ ਚੱਲਿਆ ਵੀ ਨੌ ਲੱਖ ਰੁਪਏ ਮੰਗਦੇ ਆ ਵੀ। ਮੈਂ ਕਿਹਾ ਤੂੰ ਮਸ਼ੀਨ ਆ ਨਾ ਪੁਰਾਣੀ ਨਾ ਲੈ ਵੀ, ਕਿਉਂਕਿ ਉਹ ਵੀ ਸੌ ਸਵਾ ਸੌ ਦੇ ਕਿੱਲੇ ਦੀ ਖੇਤੀ ਕਰਦਾ। ਮੈਂ ਕਿਹਾ ਦੇਖ ਸੌ ਕਿੱਲੇ ਦੀ ਤੂੰ ਖੇਤੀ ਕਰਦਾ ਵੀ ਦੋ ਲੱਖ ਰੁਪਇਆ ਤੇਰਾ ਝੋਨੇ ਦੀ ਵਾਢੀ ਬਣਦੀ ਆ, ਠੀਕ ਨੀ, ਤੇ ਤਿੰਨ ਸਾਢੇ ਤਿੰਨ ਲੱਖ ਮੱਕੀ ਦੀ ਵਾਢੀ ਬਣਦੀ ਆ, ਠੀਕ ਆ। ਤੇ ਫਿਰ ਉਦੋਂ ਬਾਅਦ ਮੈਂ ਕਿਹਾ ਜੇ ਹੋਰ ਵੀ ਫਸਲ ਬੀਜਦੇ ਆ ਤਾਂ ਉਹਦੀ ਵੀ ਵਾਢੀ ਬਣ ਜਾਂਦੀ ਆ, ਠੀਕ ਨੀ। ਮੈਂ ਕਿਹਾ ਇੰਨੀ ਸਾਲ ਦੀ ਕਿਸ਼ਤ ਆਉਣੀ ਆ ਵੀ ਜਿੰਨੀ ਤੇਰੀ ਵਾਢੀ ਬਣਦੀ ਆ, ਜਿਹੜਾ ਤੂੰ ਬਾਹਰ ਕੰਮ ਕਰ ਲੇਗਾ ਉਹ ਤੇਰਾ ਬੈਨੀਫਿਟ ਆ। ਤੇ ਮੈਂ ਕਿਹਾ ਤੂੰ ਨਵੀਂ ਮਸ਼ੀਨ ਲੈ, ਜਿਹੜੀ ਮਰਜ਼ੀ ਲੈ ਲੈ। ਮੈਂ ਨਹੀਂ ਸੀ ਉਹਨੂੰ ਰਿਕਮੈਂਡ ਕਰਿਆ ਕਿ ਭਾਈ ਤੂੰ ਹਾਲੈਂਡ ਲੈ। ਤੇ ਫਿਰ ਉਹ ਮਸ਼ੀਨ ਉਹ ਜਾਣੀ ਕਿ ਮੈਂ ਕਿਹਾ ਤੂੰ ਅੱਠ ਲੱਖ ਰੁਪਏ ਕੈਸ਼ ਦੇਂਗਾ, ਕਿੱਥੇ ਤੂੰ ਉਹਦਾ ਦੋ ਤਿੰਨ ਲੱਖ ਕੈਸ਼ ਦੇ ਕੇ ਤੇਰਾ ਸਰ ਜਾਣਾ। ਤੇ ਉਹ ਫਿਰ ਜਾਣੀ ਕਿ ਦੋ ਤਿੰਨ ਉਹਨੇ ਕੰਪਨੀ 'ਚ ਮਸ਼ੀਨਾਂ ਦੇਖੀਆਂ, ਮੈਨੂੰ ਕਹਿੰਦਾ ਵੀਰੇ ਮੈਂ ਮਸ਼ੀਨ, ਮੈਂ ਕਿਹਾ ਕੋਈ ਗੱਲ ਨਹੀਂ ਵੀ ਜਿਹੜੀ ਤੂੰ ਲੈਣੀ ਆ ਤੂੰ ਸਿਲੈਕਟ ਕਰ ਲੈ, ਵੀ ਤੈਨੂੰ ਜਿਹੜੀ ਪਸੰਦ ਆ ਉਹ ਲੈ ਲੈ। ਤੇ ਪਰ ਮੈਂ ਉਹਨੂੰ ਫਿਰ ਕਿਹਾ, ਮੈਂ ਕਿਹਾ ਤੂੰ ਇੱਕ ਵਾਰ ਨਾ ਹਾਲੈਂਡ ਦੇਖ ਲਈ ਵੀ ਫੇਰ ਉਦੋਂ ਬਾਅਦ ਵੀ ਕੋਈ ਗੱਲ ਨਹੀਂ, ਮੈਂ ਕਿਹਾ ਤੂੰ ਸਾਰੀਆਂ ਦੇਖ ਲਈਆਂ ਵੀ ਹਾਲੈਂਡ ਵੀ ਲੈ ਕੇ ਦੇਖ ਲੈ ਹਨਾ। ਤੇ ਉਹ ਜਿਹੜਾ ਬੰਦਾ ਕੁਆਲਿਟੀ ਦੇ ਨਾਲ ਪਿਆਰ ਕਰਦਾ ਨਾ ਵੀਰੇ, ਉਹ ਉਹ ਚੀਜ਼ ਸਮਝ ਸਕਦਾ ਵੀ ਜਿਹਨੂੰ ਕੁਆਲਿਟੀ ਚਾਹੀਦੀ ਆ। ਹਰੇਕ ਚੀਜ਼ 'ਚ ਜਿਹੜੇ ਕੁਆਲਿਟੀ ਭਾਲਦਾ ਉਹ ਬੰਦਾ ਉਹ ਚੀਜ਼ ਨੂੰ ਦੇਖ ਸਕਦਾ, ਹਾਲੈਂਡ ਉਹ ਚਲਾ ਸਕਦਾ, ਉਹਦੇ ਲਈ ਆ ਉਹ ਹਾਲੈਂਡ। ਤੇ ਜਿਹੜਾ ਜਿਹੜੇ ਬੰਦੇ ਆਪਾਂ ਕਹਿੰਦੇ ਆ ਕਿ ਨਹੀਂ ਵੀ ਪੈਸੇ ਘੱਟ ਲੱਗਣ, ਕੁਆਲਿਟੀ ਦੀ ਸਾਨੂੰ ਨਹੀਂ ਕੋਈ ਮਤਲਬ, ਉਹਨਾਂ ਲਈ ਉਹ ਫਿਰ ਵੀ ਉਹਨਾਂ ਦੀ ਉਹਨਾਂ ਲਈ ਨਹੀਂ ਉਹ ਹਾਲੈਂਡ ਹੈਗੀ। ਜਿਹੜੇ ਬੰਦੇ ਕੁਆਲਿਟੀ ਨੂੰ ਸਮਝਦੇ ਆ ਕਿ ਹਾਂ ਆਹ ਕੁਆਲਿਟੀ ਆ ਉਹ ਚੀਜ਼ ਦੀ, ਉਹ ਬੰਦਾ ਉਹਨੂੰ ਉਹ ਚੀਜ਼ ਨੂੰ ਸਮਝੂਗਾ। ਤੁਸੀਂ ਦੇਖ ਲਓ ਵੀ ਉਹਨੇ ਫਿਰ ਹਾਲੈਂਡ ਲਈ, ਮੇਰੇ ਕਹਿਣ ਤੇ ਉਹਨੇ ਹਾਲੈਂਡ, ਮੈਂ ਉਹਨੂੰ ਦਿਖਾਈ ਮਸ਼ੀਨ, ਦੇਖ ਕੇ ਉਹਨੇ ਚਲੋ ਹਾਲੈਂਡ ਲਈ ਹੈ ਨਾ ਕਮੈਂਟ। ਉਹਨੇ ਵਿਦਆਊਟ ਏਸੀ ਲਈ ਸੀ, ਉਹਨੂੰ ਦਵਾ ਵੀ ਇੱਕੀ ਮਾਡਲ ਲੈ ਲਈ ਉਹਨੇ, ਸਸਤੀ ਮਿਲ ਗਈ ਕਾਫੀ ਰੇਟ ਦੇ ਵਿੱਚ, ਉਹਨੂੰ ਬੈਨੀਫਿਟ ਹੋ ਗਏ ਤੇ ਇੱਥੇ ਪਹੁੰਚ ਵੀ ਕਰਵਾਤੀ ਕਾਫੀ ਵਧੀਆ ਰੇਟ ਦੇ ਵਿੱਚ, ਉਹਨੂੰ ਇੱਥੇ ਪਹੁੰਚ ਹੋ ਗਈ ਤੇ ਬਹੁਤ ਵਧੀਆ ਡੀਲਿੰਗ ਮਿਲੀ ਹੈ ਨਾ, ਗਾਰੰਟੀ ਪੂਰੀ ਫੁੱਲ, ਨਵਿਆਂ ਜਿੰਨੀ ਗਾਰੰਟੀ। ਤੁਸੀਂ ਦੇਖ ਲਓ ਕਿ ਉਹਨੇ ਇੱਕ ਤਾਂ ਆਪਦੀ ਮੱਕੀ ਵੱਢੀ, ਤਿੰਨ ਸੌ ਕਿੱਲਾ ਉਹਨੇ ਮੱਕੀ ਵੱਢੀ ਆ, ਤਿੰਨ ਸੌ ਤੋਂ ਸਵਾ ਤਿੰਨ ਸੌ ਕਿੱਲਾ, ਠੀਕ ਨੀ, ਤਿੰਨ ਸੌ ਸਵਾ ਤਿੰਨ ਸੌ ਮੱਕੀ ਵੱਢ ਗਿਆ ਤੇ ਹੁਣ ਉਹ ਚਾਰ ਸੌ ਸਵਾ ਚਾਰ ਸੌ ਕਿੱਲੇ ਦੇ ਨੇੜੇ ਝੋਨਾ ਵੱਢ ਗਿਆ। ਤੇ ਤੁਸੀਂ ਲਾ ਲਓ ਸਾਹਿਬ ਵੀ ਕਿੰਨਾ ਕੰਮ ਕਰ ਗਿਆ, ਠੀਕ ਨੀ। ਤੇ ਮੱਕੀ ਵੱਢ ਕੇ ਇੱਕ ਰੁਪਈਆ ਨਹੀਂ ਲਾਇਆ, ਇਕੱਲਾ ਥ੍ਰੈਸ਼ਰ ਬਦਲਿਆ, ਥ੍ਰੈਸ਼ਰ ਬਦਲ ਕੇ ਮਸ਼ੀਨ ਚਲਾਤੀ। ਸਾਰਾ ਝੋਨਾ ਵੱਢਿਆ ਗਿਆ, ਇੱਕ ਰੁਪਈਆ ਨਹੀਂ ਲੱਗਿਆ, ਝੋਨਾ ਵੱਢ ਕੇ ਸਾਰਾ ਕੁਝ ਉਵੇਂ ਫੇਰ ਖੜੀ ਆ ਮਸ਼ੀਨ। ਹੁਣ ਫੇਰ ਬਸ ਮਸ਼ੀਨ ਮਾੜੀ ਜੀ ਥ੍ਰੈਸ਼ਰ ਬਦਲੀ ਕਰਨਾ ਤੇ ਥ੍ਰੈਸ਼ਰ ਬਦਲੀ ਕਰਕੇ ਚਲਾ ਦੇਣਾ। ਉਹਦੀ ਇੱਕ ਮਸ਼ੀਨ 'ਚ ਪ੍ਰੋਬਲਮ ਆਈ ਸੀ ਕਿ ਉਹ ਨਾ ਮਸ਼ੀਨ ਸਟਾਵਕ ਦੇ ਉੱਤੋਂ ਦੀ ਦਾਣਾ ਸੜਦੀ ਸੀ, ਜਦੋਂ ਉਹਨੇ ਚਲਾ ਕੇ ਦੇਖਿਆ ਨਾ ਪ੍ਰੋਬਲਮ ਆਈ। ਤੁਸੀਂ ਦੇਖ ਲਓ ਜਿੰਨੇ ਚਿਰ ਉਹ ਜਿੰਨੇ ਜਿੰਨਾ ਟਾਈਮ ਉਹ ਮਸ਼ੀਨ ਦੀ ਪ੍ਰੋਬਲਮ ਸੋਲਵ ਨਹੀਂ ਹੋਈ, ਉਨਾ ਚਿਰ ਕੰਪਨੀ ਦੇ ਪੰਜ ਛੇ ਤਿੰਨ ਚਾਰ ਬੰਦੇ ਉੱਥੇ ਪੱਕੇ ਰਹੇ ਉਹਦੇ ਕੋਲ। ਸਮਾਨ ਕਿੱਟ ਮੰਗਾਈ, ਮੰਗਾ ਕੇ ਉਹਦੇ ਫਿੱਟ ਕਰਕੇ ਤੇ ਉਸ ਤੋਂ ਬਾਅਦ ਉਹ ਗਏ ਤੇ ਉਹ ਮਸ਼ੀਨ ਉਹਦੀ ਛਾਲਾਂ ਮਾਰਦੀ ਚੱਲੇ। ਕਈ ਵੀਰ ਮੈਨੂੰ ਕਹਿੰਦੇ ਆ ਕਿ ਵੀਰੇ ਫੋਰ ਵੀਲ ਨਹੀਂ ਆਉਂਦੀ। ਵੀਰੇ ਜਿੰਨਾ ਨਾ ਮੈਂ ਤੁਹਾਨੂੰ ਦੱਸਦਾ ਸੀਰੀਅਸਲੀ, ਜਿੰਨਾ ਕੰਮ ਵੀਰੇ ਫੋਰ ਵੀਲ ਕਰਦੀ ਆ ਗਾਰੇ ਦੇ ਵਿੱਚ ਹਨਾ, ਕਿ ਫੋਰ ਵੀਲ ਦੇ ਵਿੱਚ ਜਿਵੇਂ ਹੁਣ ਪਲਾਉ ਵਾਲੇ ਖੱਤੇ ਆ ਵੀਰੇ, ਉੱਥੇ ਤਾਂ ਫੋਰ ਵੀਲ ਵੀ ਨਹੀਂ ਚੱਲਦੀ, ਫੋਰ ਵੀਲ ਦੇ ਵੀ ਬੱਸੋਂ ਬਾਹਰ ਹੋ ਜਾਂਦਾ ਸਾਰਾ ਕੰਮ। ਤੇ ਜਿੰਨਾ ਕੰਮ ਵੀਰੇ ਫੋਰ ਵੀਲ, ਜਿੱਥੇ ਤੱਕ ਫੋਰ ਵੀਲ ਜਾਊਗੀ ਉੱਥੇ ਤੱਕ ਇਹ ਟੂ ਵੀਲ ਚੱਲ ਜਾਂਦੀ ਆ। ਮੈਂ ਯਾਨੀ ਕਿ ਲਿਖ ਕੇ ਗਰੰਟੀ ਦਿੰਨਾ ਕਿ ਜਿੱਥੇ ਤੱਕ ਤੁਹਾਡੀ ਫੋਰ ਵੀਲ ਚੱਲ ਜੂ ਨਾ, ਉੱਥੇ ਤੱਕ ਇਹ ਆਰਾਮ ਨਾਲ ਚੱਲ ਜੂਗੀ। ਚੈਨ ਵਾਲੀ ਮੁਕਾਬਲਾ, ਚੈਨ ਵਾਲੀ ਨਹੀਂ ਮੈਂ ਕਹਿੰਦਾ, ਜਿਹੜੀ ਫੋਰ ਵੀਲ ਉਹਦੇ ਤੱਕ ਫੋਰ ਵੀਲ, ਜਿੱਥੇ ਤੱਕ ਤੁਹਾਡੀ ਫੋਰ ਵੀਲ ਜਾਊਗੀ ਉਹਦੇ ਬਰੋਬਰ ਤੋਰ ਕੇ ਦੇਖ ਲਿਓ, ਉੱਥੇ ਤੱਕ ਇਹ ਆਰਾਮ ਨਾਲ ਚੱਲੂਗੀ। ਕਿਉਂਕਿ ਵੀਰੇ ਇਹਦਾ ਇੰਜਣ ਉਂਜਣ ਨਹੀਂ ਦਬਦਾ, ਇੰਜਣ ਇੰਨਾ ਤਕੜਾ ਨਾ, ਮੈਂ ਵੀਡੀਓ ਵੀ ਪਾਈਆਂ ਤੁਸੀਂ ਦੇਖੀਆਂ ਵੀ ਹੋਣਗੀਆਂ ਕਿ ਇੰਜਣ ਇਹਦਾ ਇੰਨਾ ਤਕੜਾ। ਤੇ ਵੀਰੇ ਕੁਆਲਿਟੀ ਦੇ ਵਿੱਚ ਤਾਂ ਨੰਬਰ ਇੱਕ ਆ ਮਸ਼ੀਨ, ਇਹਦਾ ਤੋੜ ਹੈ ਨਹੀਂ ਕੋਈ, ਕੋਈ ਵੀ ਤੋੜ ਨਹੀਂ ਇਹਦਾ ਮਸ਼ੀਨ ਦਾ। ਤੇ ਜਦੋਂ ਜੇ ਤੁਸੀਂ ਜਾਣੀ ਕਿ ਦੇਖੋਗੇ ਨਾ ਫੇਰ ਹੀ ਤੁਹਾਨੂੰ ਪਤਾ ਲੱਗਣਾ ਵੀਰੇ। ਮੁਕਤਸਰ ਮੇਲੇ ਤੇ ਲੱਗਣੀ ਆ, ਜੇ ਉਧਰਲੇ ਵੀਰੇ ਉਹ ਜ਼ਰੂਰ ਦੇਖਿਓ ਵੀਰੇ ਮਸ਼ੀਨ।
ਮੁਕਤਸਰ ਏਰੀਏ ਤੇ ਤਾਂ ਦੂਜੀ ਮੈਨੂੰ ਲੱਗਦਾ ਏਸੀ ਵਾਲੀ ਵੀ ਆਊਗੀ, ਵਿਦਆਊਟ ਏਸੀ ਵੀ ਵਾਲੀ ਵੀ ਆਊਗੀ। ਉੱਥੇ ਜ਼ਰੂਰ ਦੇਖਿਓ ਵੀਰੇ ਮਸ਼ੀਨ ਜਾ ਕੇ ਨਾ, ਤੁਸੀਂ ਇੱਕ ਵਾਰ ਤੁਸੀਂ ਆਪਦੇ ਅੱਖੀਂ ਦੇਖੋਗੇ ਮਸ਼ੀਨ, ਫੇਰ ਤੁਹਾਨੂੰ ਪਤਾ ਲੱਗੂ। ਵੀਰੇ ਆਪਾਂ ਮੈਂ ਕੋਈ ਇਹਨਾਂ ਤੋਂ ਪੈਸੇ ਲੈ ਕੇ ਜਾਂ ਕੁਛ ਉਹ ਆਪਾਂ ਨੂੰ ਉਹ ਮਸ਼ਹੂਰੀ ਕਰਨ ਦਾ ਨਹੀਂ ਹੈਗਾ। ਮੈਨੂੰ ਤਾਂ ਇਹ ਹੈ ਕਿ ਜਿਵੇਂ ਤੁਸੀਂ ਕਈ ਵੀਰ ਕਹਿ ਦਿੰਦੇ ਵੀਰੇ ਅਸੀਂ ਤੁਹਾਨੂੰ ਦੇਖ ਕੇ ਖੇਤੀ ਕਰਨ ਲੱਗੇ, ਕਈ ਵੀਰ ਮਸ਼ੀਨਾਂ ਦਾ ਕੰਮ ਵੀ ਕਰਦੇ ਆ, ਕਿ ਜਿਹੜੇ ਵੀਰ ਮਸ਼ੀਨਾਂ ਦਾ ਕੰਮ ਕਰਦੇ ਆ ਮੈਂ ਤਾਂ ਉਹਨਾਂ ਲਈ ਇੱਕ ਰਾਏ ਦੇ ਰਿਹਾ ਕਿ ਜੇ ਵੀਰੇ ਤੁਸੀਂ ਯਾਨੀ ਕਿ ਮਸ਼ੀਨ ਚੇਂਜ ਕਰਨ ਦਾ, ਮੈਂ ਨਹੀਂ ਕਹਿੰਦਾ ਕਿ ਤੁਸੀਂ ਆਪਦੀ ਮਸ਼ੀਨ ਵੇਚ ਕੇ ਤਾਂ ਇਹਨੂੰ ਲਵੋ ਨਾ, ਜੇ ਤੁਹਾਡਾ ਚੇਂਜ ਕਰਨ ਦਾ ਜਾਂ ਨਵੀਂ ਮਸ਼ੀਨ ਲੈਣ ਦਾ ਇਰਾਦਾ ਬਣਦਾ ਤਾਂ ਵੀਰੇ ਜ਼ਰੂਰ ਇਹਦੇ ਨਹੀਂ ਦੇਖਿਓ ਹਨਾ। ਤੇ ਬਸ ਮੈਂ ਤਾਂ ਇਹ ਇੰਨੀ ਕੀ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਤਾਂ ਫੇਰ ਇਹਦੇ ਨਹੀਂ ਜ਼ਰੂਰ ਦੇਖਿਓ ਮਸ਼ੀਨ ਨਹੀਂ ਵੀ ਜੇ ਤੁਹਾਡਾ ਮਨ ਬਣਦਾ। ਤੇ ਬਾਕੀ ਤੁਹਾਨੂੰ ਕੋਈ ਵੀ ਗੱਲਬਾਤ ਆ ਮੈਨੂੰ ਤੁਸੀਂ ਦੱਸ ਦਿਓ, ਆਪਾਂ ਤੁਹਾਡੀ ਗੱਲ ਵੀ ਕਰਵਾਵਾਂਗੇ, ਰੇਟ ਦੇ ਵਿੱਚ ਵੀ ਜ਼ਰੂਰ ਲੈਸ ਕਰਵਾਵਾਂਗੇ, ਜਿੰਨਾ ਤੁਹਾਡਾ ਰੇਟ ਹੋਊਗਾ ਉਦੋਂ ਜ਼ਰੂਰ ਘਟਵਾਵਾਂਗੇ ਜੇ ਤੁਹਾਡੀ ਲੈਣ ਦਾ ਮਨ ਹੋਇਆ ਤਾਂ। ਆਪਾਂ ਤਾਂ ਵੀਰੇ ਇਹਨਾਂ ਨੂੰ ਸਿੱਧਾ ਇਹੀ ਗੱਲ ਕਹੀ ਸੀਗੀ ਜਿੱਦਣ ਕਿ ਦੇਖੋ ਭਾਈ ਵੀ ਮੈਂ ਤੁਹਾਡੀ ਹੈਲਪ ਤਾਂ ਕਰੂੰਗਾ ਵੀ ਜੇ ਕੋਈ ਬੰਦਾ ਦਾ ਵੀ ਜੇ ਉਹਨੂੰ ਪੂਰੀ ਡੀਲ ਦੇ ਵਿੱਚ ਉਹ ਕਰੋਗੇ ਹੈਲਪ, ਤੇ ਨੰਬਰ ਦੋ ਤੇ ਵੀ ਉਹਦੇ ਕਦੇ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਕਿਸੇ ਸਪੇਅਰ ਪਾਰਟ ਦੀ ਜਾਂ ਕਿਸੇ ਵੀ ਚੀਜ਼ ਦੀ, ਠੀਕ ਨਹੀਂ ਵੀਰੇ? ਤੇ ਇਸ ਗੱਲੋਂ ਇਹ ਪੂਰੇ ਰਾਜੀ ਆ ਤੇ ਸਾਰਾ ਗੱਲ ਮੰਨਦੇ ਆ ਆਪਣੀ ਤੇ ਸਭ ਕੁਝ ਸਹੀ। ਬਾਕੀ ਕੋਈ ਵੀ ਵੀਰ ਨੇ ਪਹਿਲਾਂ ਯਾਰ ਤੁਸੀਂ ਵੀਰੇ ਮਸ਼ੀਨ ਦੇਖੋ ਦੇਖੋ ਫਿਰ ਉਸ ਤੋਂ ਬਾਅਦ ਆਪਦਾ ਡਿਸੀਜਨ ਲਵੋ ਕਿ ਹਾਂ ਲੈਣੀ ਚਾਹੀਦੀ, ਤੁਹਾਨੂੰ ਲੱਗਦਾ ਕਿ ਲੈਣੀ ਚਾਹੀਦੀ ਹੈ। ਹਾਂ ਯਾਨੀ ਕਿ ਮੈਂ ਇੰਨੀ ਗੱਲ ਦੱਸਦਾ ਕਿ ਜਿੰਨੇ ਰੁਪਈਏ ਤੁਸੀਂ ਦੂਜੀਆਂ ਮਸ਼ੀਨਾਂ ਨਾਲੋਂ ਇਹ ਤੇ ਵੱਧ ਲਾਓਗੇ ਤੁਹਾਨੂੰ ਉਹਦਾ ਬੈਨੀਫਿਟ ਮਿਲੂਗਾ ਹੀ ਮਿਲੂਗਾ, ਇਹ ਗੱਲ ਦੀ ਗਾਰੰਟੀ ਮੈਂ ਦਿੰਦਾ ਤੁਹਾਨੂੰ। ਹਾਂਜੀ ਇੱਕ ਗੱਲ ਇਹ ਵੀ ਹੈ ਵੀਰੇ, ਦੇਖੋ ਨਾ ਤਾਂ ਆਪਾਂ ਕਦੀ ਕਿਤੇ ਜਾ ਕੇ ਪੈਸਿਆਂ ਦੇ ਲਈ ਵੀਡੀਓ ਕਦੀ ਬਣਾਉਣੀ ਆ, ਠੀਕ ਆ, ਨਾ ਹੀ ਕਦੇ ਆਪਾਂ ਬਣਾਈ ਆ। ਆਪਾਂ ਨੂੰ ਕੋਈ ਮਤਲਬ ਨਹੀਂ ਕਿਸੇ ਦੇ ਜਾ ਕੇ ਵੀ ਵੀ ਮੈਨੂੰ ਕੋਈ ਕਵੇ ਵੀ ਹਾਂ ਤੈਨੂੰ ਅਸੀਂ ਪੈਸੇ ਦੇਵਾਂਗੇ ਤੂੰ ਸਾਡੀ ਵੀਡੀਓ ਇੱਥੇ ਆ ਕੇ ਬਣਾ ਜਾ। ਨਾ ਵੀਰੇ, ਮੈਂ ਜਾਨਾ ਜਿੱਥੇ ਮੈਂ ਆਪਦੇ ਕੰਮ ਦੇ ਰਿਲੇਟਡ ਜਾਨਾ ਵੀ ਮੈਨੂੰ ਉਹ ਚੀਜ਼ ਦੀ ਲੋੜ ਆ ਜਾਂ ਮੈਂ ਲੈਣੀ ਆ, ਮੈਂ ਉਹਦੀ ਵੀ ਮਾੜੀ ਮੋਟੀ ਵੀਡੀਓ ਬਣਾ ਕੇ ਐਡ ਕਰ ਸਕਦਾ ਵਾਂ, ਵੀ ਵਿੱਚ ਉਹਦੇ ਪਾ ਸਕਦਾ ਵਾਂ। ਤੇ ਨਹੀਂ ਆਪਾਂ ਵੀਰੇ ਕਿਸੇ ਦੇ ਜਾ ਕੇ ਆਪਾਂ ਵੀਡੀਓ ਨਹੀਂ ਬਣਾਵਾਂਗੇ। ਇਹ ਆਪਾਂ ਪਹਿਲੇ ਦਿਨ ਤੋਂ ਹੀ ਇਹ ਗੱਲ ਸੋਚੀ ਹੋਈ ਆ, ਕਿਉਂਕਿ ਜਿਹੜਾ ਮੈਂ ਆਪਦੀ ਵੀਡੀਓ ਬਣਾਉਣਾ ਵੀਰੇ ਸਿਰਫ ਵੀਰੇ ਆਪਦੇ ਇੱਕ ਸ਼ੌਂਕ ਆ ਕਿ ਵੀਡੀਓ ਬਣਾਉਣ ਦਾ, ਠੀਕ ਆ, ਕਿ ਵਧੀਆ ਲੱਗਦੀ ਆ, ਕਿ ਇੱਕ ਕਈ ਵੀਰ ਹਾਂ ਜੁੜੇ ਹੋਏ ਆ ਮੇਰੇ ਨਾਲ ਵੀ ਹਾਂ ਉਹ ਖੇਤੀ ਕਰਦੇ ਨੂੰ ਦੇਖਣਾ ਚਾਹੁੰਦੇ ਸੀ, ਇੰਸਟਾਗ੍ਰਾਮ ਤੇ ਆਉਂਦੇ ਹੁੰਦੇ ਮੈਸੇਜ, ਤੇ ਬਸ ਉਹਨਾਂ ਕਰਕੇ ਆ ਵੀਰੇ। ਨਹੀਂ ਆਪਾਂ ਨੂੰ ਵੀਰੇ ਪੈਸਿਆਂ ਦੇ ਲਾਲਚ ਦੇ ਵਿੱਚ ਆਪਾਂ ਆ ਕੇ ਵੀਡੀਓ ਨਹੀਂ ਬਣਾਉਂਦੇ ਤੇ ਨਾ ਆਪਾਂ ਨੂੰ ਕੁਛ ਹੈਗਾ ਵਾ, ਠੀਕ ਨਹੀਂ। ਪੈਸੇ ਵਾਹਿਗੁਰੂ ਕਿਰਪਾ ਕਰੇ ਕਿ ਆਲੂ ਮਹਿੰਗੇ ਵਿਕ ਜਾਣ, ਆਲੂਆਂ ਦਾ ਝਾੜ ਵਧੀਆ ਨਿਕਲਿਆ ਹੋਵੇ ਤੇ ਝੋਨੇ ਦਾ ਝਾੜ ਵਧੀਆ ਨਿਕਲੇ, ਮੱਕੀ ਵਧੀਆ ਹੋ ਜਵੇ, ਉਧਰੋਂ ਪੈਸੇ ਕਮਾ ਲਈਏ ਤਾਂ ਉਹ ਚੰਗੀ ਗੱਲ ਆ। ਤੁਹਾਡੇ ਜਿਹੜੇ ਵੀ ਵੀਰ ਦੇਖਦੇ ਆ, ਤੁਹਾਡੀਆਂ ਦੁਆਵਾਂ ਨਾਲ ਆ, ਬਸ ਝਾੜ 'ਚ ਨਾ ਕਿਸੇ ਦੀ ਵੀ ਕਮੀ ਆਵੇ ਬਸ, ਹੋਰ ਆਪਾਂ ਨੂੰ ਪੈਸਿਆਂ ਪੂਸਿਆਂ ਤੱਕ ਕੁਝ ਨਹੀਂ ਹੈਗਾ, ਠੀਕ ਨੀ? ਵੀ ਚਾਹੇ YouTube ਪੈਸੇ ਬੰਦ ਵੀ ਕਰ ਦੇਵੇ, ਆਪਾਂ ਨੂੰ ਉਹਦੇ ਤੱਕ ਕੋਈ ਮਤਲਬ ਨਹੀਂ, ਆਪਾਂ ਨੂੰ ਨਹੀਂ ਹੈਗਾ ਕੋਈ ਫਰਕ ਪੈਂਦਾ, ਕਿਉਂਕਿ ਆਪਾਂ ਨੂੰ ਤਾਂ ਬਸ ਹੈ ਆ ਕਿ ਹਾਂ ਮੈਂ ਹੁਣ ਹੁਣ ਪਰ ਆਪਾਂ ਪਿੱਛੇ ਹਟਦੇ ਨਹੀਂ। ਹੁਣ ਜਿਹੜੀ ਵੀਡੀਓ ਪਾਉਨੇ ਆ ਹੁਣ ਤਾਂ ਪਾਉਣੀ ਪਾਉਣੀ ਆ, ਪਾਇਆ ਹੀ ਕਰਨੀ ਆ, ਠੀਕ ਨੀ? ਕਿਉਂਕਿ ਸਾਰੇ ਵੀਰ ਉਡੀਕ ਕਰਦੇ ਹੁੰਦੇ ਆ ਤੇ ਹੁਣ ਨਹੀਂ ਆਪਾਂ ਛੱਡ ਸਕਦੇ ਵੀਡੀਓ ਪਾਉਣੀ, ਹੁਣ ਤਾਂ ਪਾਇਆ ਹੀ ਕਰਾਂਗੇ। ਤੇ ਆ ਪਿਛਲੇ ਮਹੀਨੇ 'ਚ ਮੈਂ ਪਾਈਆਂ ਨਹੀਂ ਤਾਂ ਵੀਰਾਂ ਦੇ ਰੋਜ਼ ਮੈਸੇਜ ਆਉਂਦੇ ਸੀ, ਰੋਜ਼, ਵੀਰੇ ਵੀਡੀਓ ਨਹੀਂ ਪਾਈ, ਵੀਰੇ ਵੀਡੀਓ ਨਹੀਂ ਪਾਈ। ਹੁਣ ਕੀ ਦੱਸਾਂ, ਮੈਨੂੰ ਐ ਹੁੰਦਾ ਸੀ ਯਾਰ ਕੋਈ ਕੰਮ ਹੈ ਨਹੀਂ, ਕੰਮ ਦੇ ਬਿਨਾਂ ਵੀਡੀਓ ਪਾਉਣ ਦਾ ਕੀ ਮਤਲਬ। ਤੇ ਕਈ ਵੀਰ ਕਹਿੰਦੇ ਵੀਰੇ ਯਾਰ ਤੂੰ ਕੁਝ ਵੀ ਪਾ ਦਿਆ ਕਰ, ਕੁਝ ਵੀ ਬੋਲ ਕੇ ਪਾ ਦਿਆ ਕਰ, ਵੀ ਸਾਨੂੰ ਤਾਂ ਨਸ਼ਾ ਹੋ ਜਾਂਦਾ ਵੀ ਤੇਰੀ ਵੀਡੀਓ ਦੇਖੇ ਬਿਨਾਂ, ਵੀ ਨਸ਼ਾ ਵਾ, ਵੀ ਤੇਰੀ ਵੀਡੀਓ ਦੇਖ ਕੇ ਹੀ ਸਹੀ ਰਹਿੰਦਾ ਵਾ। ਠੀਕ ਹੈ, ਤਾਂ ਕਰਕੇ ਵੀਰੇ ਵੀ ਹੁਣ ਚਲੋ ਵੀਰ ਪਿਆਰ ਕਰਦੇ ਆ। ਹਾਂ ਬਸ ਇੱਕ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਜਿੰਨੇ ਵੀ ਵੀਰਾਂ ਦੇ ਫੋਨ ਆਉਂਦੇ ਆ ਜਾਂ ਕੁਛ ਆਉਂਦੇ ਆ, ਕੋਈ ਵੀ ਵੀਰ ਗੁੱਸੇ ਨਾ ਹੋਵੇ, ਗੁੱਸੇ ਗਿਲੇ ਨਾ ਹੋਵੇ ਮੇਰੇ ਨਾਲ, ਕਿ ਹਰੇਕ ਦਾ ਵਧੀਆ ਤਰੀਕੇ ਨਾਲ ਜਵਾਬ ਦੇ ਸਕਾਂ। ਬਸ ਆਪਾਂ ਨੇ ਤਾਂ ਇਹੀ ਅਰਦਾਸ ਆ ਕਿ ਹਰ ਇੱਕ ਨਾਲ ਵਧੀਆ ਵਿਚਰਾਂ, ਕਿਸੇ ਨਾਲ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਕਿ ਬਸ ਵੀ ਕੋਈ ਵੀ ਵੀਰ ਗੁੱਸੇ ਨਾਰਾਜ਼ਗੀ ਨਾ ਹੋਵੇ ਕਿਸੇ ਦੇ ਨਾਲ ਵੀ, ਵੀ ਬਸ ਵਧੀਆ ਤਰੀਕੇ ਨਾਲ ਸਾਰਿਆਂ ਨਾਲ ਆਪਾਂ ਗੱਲ ਕਰੀਏ ਤੇ ਐਵੇਂ ਹੀ ਰੱਖੇ ਬਸ ਰੱਬ। ਜੇ ਹਾਂ ਬਸ ਊਂ ਰੱਖੇ ਇੱਥੇ ਹੀ, ਬਸ ਜਿਹੜੇ ਪੈਸੇ ਲੈਣੇ ਦੇਣੇ ਆ ਲੋਕਾਂ ਦੇ ਉਹ ਉੱਤਰ ਜਾਣ, ਵੀ ਬਸ ਉਹ ਉਹ ਨਾ ਹੋਣ, ਬਾਕੀ ਸਾਰਾ ਕੁਝ ਆਪਾਂ ਨੂੰ ਇਹੋ ਜਿਹੀ ਰੱਖੇ, ਜਿਹੇ ਜਿਹੇ ਅੱਜ ਆ ਉਹੋ ਜਿਹੇ ਬਹੁਤ ਵਧੀਆ ਰੋਟੀ ਖਾਂਦੇ ਆ, ਸਭ ਕੁਝ ਸਹੀ ਆ, ਤੇ ਬਸ ਵਾਹਿਗੁਰੂ ਇਹੋ ਜਿਹੇ ਹੀ ਰੱਖੇ ਕਿ ਚਲੋ ਤਰੱਕੀਆਂ ਕੰਮ 'ਚ ਉਹ ਵਾਹਿਗੁਰੂ ਨੇ ਦੇਣੀਆਂ ਜੋ ਵੀ ਦੇਣੀਆਂ ਹਨਾ। ਤੇ ਬਸ ਇਹ ਗੱਲਾਂ। ਬਾਕੀ ਹੁਣ ਅੱਜ ਬੇਲ ਵੜਦਾ ਵਾ ਇਰਸਾਦ ਆਪਣਾ, ਚੱਲਦੇ ਆ ਉਹਦੇ ਕੋਲੇ ਵੀ। ਇੱਥੇ ਤਾਂ ਬੰਦਿਆਂ ਨੂੰ ਪਾਣੀ ਲਾਉਣ ਮੋਟਰਾਂ ਆਉਣਗੀਆਂ ਜਾਂ ਨੂੰ ਖਾਲ ਖੂਲ ਬੰਦ ਕਰਦੇ ਆ, ਉਹ ਸਪਰੇਹਾਂ ਦੇ ਕਰਕੇ ਟੁੱਟੇ ਹੋਏ ਸੀ ਹਾਲ, ਤੇ ਉਹ ਦੇਖਦੇ ਆ। ਲਓ ਜੀ ਆਪਣਾ ਇਰਸਾਦ ਲੱਗਿਆ ਪਿਆ ਬੇਲ ਵੱਢਣ, ਚੱਲਦਾ ਕੰਮ ਬੇਲ ਵੱਢਣ ਦਾ ਮਾਰੋ ਮਾਰ। ਵੱਢਤੀਆਂ ਨੇ, ਆਹੀ ਘੇਰਾ ਰਹਿ ਗਿਆ ਸੀ ਇਹਦਾ ਵੱਢਣ ਵਾਲਾ ਰਾਤ, ਬਸ ਇਹ ਘੇਰਾ ਵੱਢ ਕੇ ਫੇਰ ਮਸ਼ੀਨ ਉਹਨੇ ਮਨਿੰਦਰ ਨੇ ਚਲਾ ਕੇ ਦੇਖਣੀ ਆ, ਉਹਨੇ ਲੈ ਕੇ ਜਾਣੀ ਆ ਮਸ਼ੀਨ, ਤੇ ਫੇਰ ਉਹ ਲੈ ਕੇ ਜਾਊਗਾ ਮਸ਼ੀਨ। ਆਹ ਦੇ ਖੇਤ ਪੂਰੇ ਬੱਤ ਸੀਗੇ ਸੁੱਕੇ, ਇਹਨਾਂ ਤੇ ਕੋਈ ਵੀ ਦਿੱਕਤ ਨਹੀਂ ਆਉਂਦੀ ਵੱਢਣ ਦੀ, ਐਨ ਪੂਰਾ ਵਧੀਆ ਤਰੀਕੇ ਨਾਲ ਵੱਢੀ ਜਾਂਦਾ ਪਿਆ।
ਅੱਜ ਦੇਖਦੇ ਹਾਂ ਹਿਮਾਲਣੀ ਆਲੂ ਪੱਟ ਕੇ ਵੀ ਕੀ ਸਾਈਜ਼ ਹੋਇਆ। ਇੱਕ ਬੂਟਾ ਪੱਟ ਲਾ ਬਸ, ਇੱਕ ਜਿਹੜਾ ਮਰਜ਼ੀ ਪੱਟ ਲਾ। ਹਾਂ ਹਾਂ, ਆ ਦੇਖ ਲਓ ਗਿਣਤੀ 'ਚ ਦਾਣੇ ਇਹਦੇ ਇੰਨੇ ਪੈਂਦੇ ਆ। ਦੇਖ ਲਓ ਜਦੋਂ ਸਾਰੇ ਵੱਡੇ ਹੋ ਗਏ ਤਾਂ ਕਿੱਡਾ ਆਲੂ ਦਾ ਝਾੜ ਹੋ ਜਾਣਾ। ਕਿੰਨੇ ਦਾਣੇ ਆ ਦੇਖੀ,
चार तीन सात दस तेरह सोलह अठारह।
ਸਾਰੇ ਗਿਣ ਇਕੱਠੇ ਕਰ ਉਹ ਰੱਖ, ਕੱਲੇ ਕੱਲੇ ਕਰਕੇ ਰੱਖ। ਇਹ ਆ ਵੀਰੇ ਹਿਮਾਲਣੀ ਆਲੂ। ਅੱਜ ਮੋਟਰਾਂ ਚੱਲਦੀਆਂ ਸੀਗੀਆਂ ਤੇ ਹਜੇ ਤੱਕ ਲਾਈਟ ਹੀ ਨਹੀਂ ਆਈ। ਚੱਲ ਜੇ ਆ ਗਈ ਤਾਂ ਠੀਕ ਆ, ਨਹੀਂ ਤਾਂ ਫਿਰ ਦੇਖੀਏ ਹੋਰ ਕੁਝ ਕਰੀਏ। ਆ ਦੇਖ ਲੈ ਜਾਨੂ, ਆ ਖਾਲ ਖੂਲ ਸਾਫ਼ ਕਰ ਲਾ, ਮਤਲਬ ਆ ਬੰਨੇ ਬੁੰਨੇ ਜੇ ਵੜਦੇ ਸਵਾਰ ਕੇ ਆ ਬੰਨਾ ਜਿਹਾ ਸਾਫ਼ ਕਰ ਲਾ। ਉਹ ਸਾਰੇ ਬੰਨੇ ਬੁੰਨਿਆਂ ਤੇ ਦੇਖ ਲੈ ਗੇੜਾ ਦੇ ਕੇ। ਹਾਂ ਐਂ ਕਰਨਾ, ਇੱਥੇ ਕੰਮ ਮੁਕਾ ਕੇ ਜੋ ਉੱਥੇ ਕਰ ਲਾ, ਪੰਮੇ ਵਾਲੇ ਉੱਥੇ ਦੇ ਲਾ ਗੇੜਾ। ਹਾਂਜੀ, ਚੱਲਦੀ ਆ ਜੌਆਂ ਦੀ ਬਿਜਾਈ ਅੱਜ। ਬੀਜ ਤੇ ਦੋ ਕੁ ਕਿੱਲੇ ਉੱਧਰ ਬੀਜੇ ਆ, ਜਿਹੜਾ ਆਪਾਂ ਥੋੜਾ ਆਲੂ ਪੱਟੇ ਸੀ ਤੇ ਇੱਥੇ ਗੋਭੀ ਵਾਲਾ ਸੀਗਾ, ਗੋਭੀ ਵਾਲੇ ਚ ਵੀ ਜੌਂ ਹੀ ਬੀਜ ਤੇ ਫਿਰ ਮੱਝਾਂ ਦੇ ਲਈ ਹੋ ਜੂ ਵਧੀਆ, ਵੀ ਲੋੜ ਨਹੀਂ ਪੈਂਦੀ ਫਿਰ ਦਾਣੇ ਦੀ। ਜੌਂ ਹੋ ਗਏ ਘਰ ਦੇ, ਮੱਕੀ ਹੋ ਗਈ ਘਰ ਦੀ, ਚੌਲਾਂ ਦੀ ਕਣੀ ਹੋ ਗਈ ਘਰ ਦੀ, ਕਣਕ ਹੋ ਗਈ ਘਰ ਦੀ, ਤੇ ਸਾਰਾ ਸਮਾਨ ਘਰ ਦਾ ਹੀ ਚੱਲੀ ਜਾਂਦਾ ਰਹਿੰਦਾ ਤੇ ਫਿਰ ਲੋੜ ਨਹੀਂ ਪੈਂਦੀ ਉਹਦੇ ਕਰਕੇ। ਆ ਜੌਆਂ ਦਾ ਵੀ ਬੀਜ ਬੂ ਆਪਾਂ ਮੁੱਲ ਤਾਂ ਲਿਆਂਦਾ ਨਹੀਂ, ਘਰ ਦਾ ਹੀ ਆ।
ਜੌਂ ਬੀਜੀ ਜਾਂਦੇ, ਨੰਬਰ ਨੰਬਰ ਨਹੀਂ ਪਤਾ ਕਿਹੜਾ ਜੌਂ ਦਾ ਵੀ, ਕੋਈ ਵੀਰ ਪੁੱਛੇ ਮੈਸੇਜ ਕਰਕੇ ਵੀਰ ਕਿਹੜੀ ਵੈਰਾਈਟੀ ਬੀਜਦੇ ਹੋ, ਵੀਰੇ ਵੈਰਾਈਟੀ ਨਹੀਂ ਪਤਾ, ਜਿਹੜੀ ਆਪਣੇ ਘਰ ਦੀ ਵੈਰਾਈਟੀ ਆ ਉਹੀ ਬੀਜਦੇ ਆ। ਕਿੰਨੇ ਸਾਲਾਂ ਤੋਂ ਇਹੀ ਚੱਲੀ ਆਉਂਦੀ ਆ ਬਸ ਘਰ ਦੀ, ਉਹੀ ਬੀਜੀ ਜਾਂਦੇ ਰਹਿੰਦੇ। ਦੇਖੋ ਫਾਰਮ ਸੋਹਣਾ ਲੱਗਣ ਲੱਗ ਗਿਆ ਨਾ ਕਲੀ ਹੋਣ ਤੇ, ਚਮਕਣ ਲੱਗ ਗਿਆ। ਹੋ ਗਿਆ, ਮਗਰਲੇ ਸ਼ੈੱਡ ਦੀ ਰਹਿੰਦੀ ਆ ਕਲੀ ਕਰਨ ਵਾਲੀ। ਮਗਰਲੇ ਸ਼ੈੱਡ ਨੂੰ ਕਲੀ ਕਰਨਗੇ ਉਹ, ਮਗਰਲੇ ਸ਼ੈੱਡ ਨੂੰ ਕਲੀ ਕਰਨਗੇ। ਹਾਂ ਮੈਂ ਤਾਂ ਆਪ ਕਹਿੰਦਾ ਸਾਈਡ ਵਾਲੀ ਟੀਨ ਤੀਨ ਤੇ ਤਾਂ ਕਰ ਹੀ ਦੇਣ, ਸੋਹਣਾ ਹੋ ਜੂ ਸਾਈਡ ਵਾਲਾ। ਉਹ ਇੱਧਰਲੇ ਪਾਸੇ ਵਾਲੀ ਰਹਿੰਦੀ ਆ ਨਾ, ਉਹ ਤੇ ਕਿਵੇਂ ਹੋਊਗੀ ਉੱਤੋਂ ਹੈ। ਨਾਲੇ ਬੁੜੀਆਂ ਨੂੰ ਮੂਲੀ ਤੋੜ ਕੇ ਦੇ, ਬਣਾਉਣਗੀਆਂ ਸਵੇਰੇ ਰੋਟੀ ਉੱਥੇ, ਮੂਲੀ ਵਾਲੀਆਂ ਰੋਟੀਆਂ ਬਣਵਾਓ ਨਾਲੇ ਸਵੇਰੇ। ਸ਼ਲਗਮ ਘਰੇ ਪਹੁੰਚਦੇ, ਮੂਲੀਆਂ ਵੀ ਦੇ ਆਈ ਘਰੇ ਯਾਰ। ਓਏ ਇਰਸਾਦ ਪਿੱਤਰ ਰੁਕ ਜਾ ਓਏ, ਕਾਗਜ਼ ਫਸਿਆ ਇੱਕ। ਚੱਲ ਲਓ ਜੀ, ਘਰ ਦੀ ਜੌਂ ਆਪਣੀ, ਘਰ ਦਾ ਹੀ ਰਿਓ। ਅੱਜ ਚੱਲਦਾ ਗੁਗਨੀ ਬਾਈ ਵਾਲਾ ਟਰੈਕਟਰ। ਉੱਥੇ ਕਿੰਨੇ ਗੱਟੂ ਲੈ ਕੇ ਗਏ ਸੀ ਰਿਓ ਦੇ? ਹੋ ਜਾਣਾ ਥੋੜਾ ਲੈ ਹੀ ਆਈ, ਜੇ ਖੁੱਲਾ ਹੋਇਆ ਤਾਂ ਲੈ ਆਈ। ਆ ਨਾ ਗੱਟੂ ਗੁੱਟੂ ਸਾਰੇ ਯਾਰ ਇਰਸਾਦ ਰਿਓ ਰਿਓ ਵਾਲੇ ਨਾ ਸਾਰੇ ਇਕੱਠੇ ਕਰਵਾ ਕੇ ਧਰਵਾ ਉੱਥੇ। ਅੱਜ ਗੁਗਨੀ ਬਾਈ ਵਾਲਾ ਟਰੈਕਟਰ ਚੱਲਦਾ। ਕਈ ਵੀਰਾਂ ਨੇ ਫੇਰ ਕਹਿਣਾ ਬਾਈ ਤੁਸੀਂ ਕਿੰਨੀ ਤੇਜ਼ ਜੌਂ ਵੀ ਤੇ ਕਿੰਨੀ ਤੇਜ਼ ਬੀਜਦੇ ਹੋ। ਬਰਸੀਮ ਵੱਢ ਲਿਆ ਪੱਠੇ ਟਰਾਲੀ 'ਚ, ਇੱਥੇ ਹੀ ਬਰਸੀਮ ਆ ਆਪਣਾ, ਨਾਲ ਹੀ ਫਾਰਮ ਦੇ ਨਾਲ ਹੀ ਜਮੀ ਆ ਬੀਜੀ ਹੋਈ। ਤੇ ਪਿੱਤਰ ਨੇ ਨਹੀਂ ਬਿਜਾਈ ਕਰੀ ਕਦੀ ਕਣਕ ਜੌਂ ਦੀ, ਇਹ ਪਹਿਲੀ ਜੌਂ ਆਹੀ ਮਾੜਾ ਮੋਟਾ ਹੀ ਬੀਜਿਆ ਇਹਨੇ ਕਦੀ, ਇਹ ਨਹੀਂ ਦੱਲੇ ਮੱਲੇ ਲਾਉਂਦਾ ਹੁੰਦਾ, ਇਹ ਐਵੇਂ ਹੀ ਬੀਜਦਾ ਪਿੱਤਰ ਕਣਕ। ਦੱਲੇ ਮੱਲੇ ਵਾਲਾ ਤਾਂ ਮੈਂ ਹੀ ਆ ਤੇ ਗੁਗਨੀ ਬਾਈ ਆ। ਪਿੱਤਰ ਤਾਂ ਲੈਫਟ ਚੱਕ ਹੀ ਬੈਕ ਕਰਕੇ ਹੀ ਰੱਖਦਾ ਹੈ ਟਰਾਲੀ।
ਮਾੜਾ ਜਿਹਾ ਸੂਰਜ ਦੇਵਤਾ ਬਾਹਰ ਨਿਕਲਿਆ ਸੀਗਾ ਤੇ ਫਿਰ ਉਹ ਹੋ ਗਿਆ। ਠੰਡ ਪੂਰੀ ਹੋਈ ਹੋਈ ਆ ਬਈ। ਠੰਡ ਤਾਂ ਕਹਿੰਦੀ ਮੈਂ ਤੁਹਾਡਾ ਦੇਣਾ ਕੀ ਆ। ਬੂਟਾਂ ਦੇ ਵਿੱਚ ਦੀ ਵੀ, ਜੁੱਤੀ ਦੇ ਵਿੱਚ ਦੀ ਵੀ ਠੰਡ ਲੱਗ ਰਹੀ ਆ ਅੱਜ ਤਾਂ, ਇੰਨੀ ਜ਼ਿਆਦਾ ਠੰਡ ਆ।